ਓਏ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਲਈ ਕਿਉਂ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੜ੍ਹਦੀ ਕਲਾ ਹੀ ਚਾਹੀਦੀ।
ਹਾਂਜੀ ਹਾਂਜੀ, ਸਾਰਾ ਹੀ ਵੇਖ ਗਿਆ ਭਾਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਠੀਕ ਹੈ।
ਹਾਂਜੀ ਹਾਂਜੀ, ਚਾਰ ਮੱਝਾਂ ਜੀ, ਇਹ ਵੀ ਅੱਜ ਹੀ ਆਈਆਂ ਜੀ।
ਅੱਜ ਫਿਰ ਚਾਰ ਮੱਝਾਂ ਹੀ ਆ। ਠੀਕ ਆ।
ਆਵੇ ਆਉਂਦੇ ਸਾਡੇ ਵੀ ਸੂਣ ਉਧਰ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਬਗੀਚਾ ਸਿੰਘ ਜੀ ਭਾਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
ਪਚਾਨਵੇਂ ਨੌ ਦੋ ਤਿੰਨ ਚੌਂਹਠ ਦੋ ਸੌ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਜਿਹੜੀ ਸੂਣ ਹੀ ਦਈ ਇਹ ਤੋਂ ਕਰ ਲਈਏ ਨਾ, ਫਿਰ ਇਹਨੇ ਬਹਿ ਜਾਣਾ ਵਾ।
ਹਾਂਜੀ, ਇੱਥੋਂ ਹੀ ਕਰ ਲਓ ਭਾਜੀ। ਹਾਂਜੀ ਹਾਂਜੀ, ਇਹਨਾਂ ਵੀ ਬਹਿ ਜਾਣਾ ਜੀ, ਇੱਥੋਂ ਹੀ ਕਰ।
ਹਾਂ, ਦੇਖ ਸਕਦੇ ਜੀ।
ਤੇ ਉਧਰ ਕੇ ਹਰਪ੍ਰੀਤ ਭਾਈ ਸੂਗੀ, ਉਧਰ ਦਸ ਕੁ ਦਿਨ ਖੜਦੀ।
ਅੱਛਾ, ਉੱਦਾਂ ਜੇ ਟਾਈਮ ਖੜਦੀ ਸੀ ਤੇ
ਹਾਂਜੀ ਹਾਂਜੀ, ਆ ਨਹੀਂ ਅਜੇ ਪੁਰਾਣਾ ਜਿਹਾ ਝੱਬੂ ਲਾ ਕੇ ਮੈਂ ਪਾ ਕੇ ਤੂੜੀ ਲੱਗੇ ਆ ਬਣਾਉਣ ਗਿਆ ਤੇ ਸੂਗੀ ਜੀ।
ਠੀਕ ਠੀਕ ਆ। ਕਿੰਨਵਾਂ ਸੂਆ ਸੂ ਤੇ ਦੁੱਧ ਕਿੰਨਾ ਚਵਾ ਜੂਗੀ?
ਦੂਜਾ ਸੂਆ ਸੁਣੀ ਜੀ। ਦੁੱਧ ਭਾਈ ਦਸ ਤੋਂ ਪਲੱਸ ਹੀ ਚੋਇਆ ਜੇ ਵੀਰ ਨਾ ਪਹਿਲੇ ਸੂਏ ਦੱਸਦੇ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਤੋਰ ਦੇਣੇ ਭਾਈ, ਇੱਥੋਂ ਆਇਆ ਨੂੰ ਸਿੱਧੀ ਤੋਰ ਦੇਣੇ।
ਹਾਂਜੀ, ਤੋਰ ਦੋ। ਹੁਣੇ ਬਸ ਇਹਨੇ ਸੂ ਪੈਣਾ। ਕਈ ਵਾਰੀ ਸਫ਼ਰ ਦਾ ਕਰਕੇ ਮੱਝਾਂ ਜਿਹੜੀਆਂ ਪਹਿਲਾਂ ਸੂ ਪੈਂਦੀਆਂ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਹੀ ਆ ਸਾਰੇ?
ਮੈਂ ਨਾ ਕੋਈ ਕਮੀ ਨਹੀਂ ਭਾਜੀ ਹੈਗੀ। ਆ ਵੀ ਬੈਠੀ ਸੀ ਨਾ ਪਹਿਲਾਂ, ਬੈਠੀ ਉੱਠਣ ਕਰਕੇ ਜਾਂਦੀ, ਕੋਈ ਕਮੀ ਨਹੀਂ, ਗਰੰਟੀ ਥਣਾਂ ਦੀ ਫੁੱਲ ਆਪਣੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਜਾਇਜ਼ ਜੇ ਪਾ ਦਈਏ, ਅਸੀਂ ਵੀ ਹੁਣ ਤੂੜੀਆਂ ਤਾੜੀਆਂ ਬਣਾਉਣੀਆਂ ਏ ਤੇ ਆਈ ਚਲਾਈ ਕਰ ਦਈਏ।
ਆਹੋ, ਬਸ ਆਈ ਚਲਾਈ ਕਰੀਏ ਕਿ।
ਮੁੱਲ ਇਹਦਾ ਅੱਸੀ ਹਜ਼ਾਰ ਜੀ, ਸਤੱਤਰ ਦੀ ਦੇ ਦਈਏ ਭਾਈ।
ਹਾਂਜੀ, ਸਤੱਤਰ ਹਜ਼ਾਰ ਦੀ, ਪੂਰੇ ਪਝੱਤਰ ਦੀ ਦੇ ਦਈਏ ਫਿਰ।
ਹਾਂਜੀ, ਦੇ ਦੋ ਪਝੱਤਰ ਦੀ। ਝੋਟੀ ਬੜੀ ਚੰਗੀ, ਤੋਂ ਬਾਰਾਂ ਤੋਂ ਪਲੱਸ ਹੀ ਕੱਢੀ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ, ਵੇਖੋ ਥਣ ਥਣ ਕਿੱਦਾਂ ਹਰਪ੍ਰੀਤ ਭਾਜੀ।
ਥਣ ਤੇ ਉਸ ਤਰ੍ਹਾਂ ਜਿਹੜਾ ਚੰਗੇ ਸਾਈਜ਼ ਦਾ ਜਿਹੜਾ ਲੱਗਾ ਵਾ।
ਹਾਂ, ਬਹੁਤ ਚੰਗੀ ਝੋਟੀ ਆ ਇਹ ਵੀ, ਥੋੜੇ ਜਿਹੇ ਦਿਨ ਖੜਦੀ ਉਦਾਂ ਉੱਪਰ ਕੇ ਸੂਗੀ।
ਠੀਕ ਹੈ, ਬਾਕੀ ਇਹ ਹੈ ਕਿ ਚਲੋ ਸੁਣਦਿਆਂ ਸੁਣਦਿਆਂ ਬਣ ਜਾਣਾ ਇਹਨੇ।
ਹਾਂ ਚਲੋ ਕੋਈ ਗੱਲ ਨਹੀਂ, ਵਧੀਆ ਸੂਆ ਡੰਗਰ।
ਤੇ ਆਹ ਝੋਟੀ।
ਇਹ ਝੋਟੀ ਭਾਈ ਵਿਕੀ ਆ, ਇਹ ਭਾਜੀ ਨਹੀਂ ਆਪਣੇ ਆਏ ਆ।
ਅੱਛਾ ਅੱਛਾ, ਮਾਰੋ ਆਵਾਜ਼ ਫਿਰ।
ਹਾਂਜੀ ਭਾਜੀ, ਆਇਓ ਇੱਕ ਮਿੰਟ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ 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 ਬਹੁਤ ਵਧੀਆ ਵੀ।
ਤੇ ਲੈ ਲਈ ਫਿਰ ਝੋਟੀ, ਪਸੰਦ ਆ ਫਿਰ? ਠੀਕ ਹੈ, ਪਾਸ ਪੂਸ ਕਰ ਲਈ ਹੁਣ, ਬਸ ਲੈਣੀ ਆਏ ਜੇ।
ਹਾਂ, ਲੈਣੀ ਆਏ
ਹਾਂਜੀ ਹਾਂਜੀ, ਲੈਣੀ ਆ।
ਠੀਕ, ਕਿੱਥੋਂ ਆਏ ਭਾਜੀ ਹੋਣੀ?
ਚੌਸਮਾਰ ਪਿੰਡ ਆ, ਕੋਠੀਆਂ ਲਾਗੇ।
ਮਾਰ ਪਿੰਡ ਕੋਠੀਆਂ ਦੇ ਨਾਲ ਹੀ ਹੈ ਚੌਂਕ ਮਾਰ।
ਅੱਛਾ, ਕੋਠੀਆਂ ਲੱਗੇ ਆ।
ਹਾਂਜੀ, ਉਹਦੇ ਬੈਕ
ਹਾਂਜੀ, ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਹੈ ਨਾ,
ਠੀਕ ਠੀਕ ਹੈ।
ਸਾਈਡ ਤੇ ਹੀ ਆ।
ਉਹਦੇ ਬੈਕ ਸਾਈਡ ਤੇ ਵੀਰ ਕੇ ਡੇਰੇ।
ਠੀਕ ਹੈ, ਅੱਗੇ ਵੀ ਖੜਦੇ ਮਾਲ ਕੇ ਪਹਿਲੇ ਵਾਰੀ ਲੱਗੇ ਖੜ?
ਨਹੀਂ, ਉਹ ਪਹਿਲੀ ਵਾਰੀ, ਪਰ ਹੁਣ ਗਾਂ ਵੀਡੀਓ ਵੇਖ ਕੇ ਆਏ।
ਪਹਿਲੇ ਵੀਡੀਓ ਵੇਖ ਕੇ ਹੀ ਆਏ ਸੀ ਵੀਰ ਹੁਣੀ, ਕਹਿੰਦੇ ਅੱਗੇ ਤੁਹਾਡੀਆਂ ਵੀਡੀਓ ਵੇਖੀ ਦੀਆਂ ਸੀ ਉਦਾਂ।
ਅੱਛਾ, ਵੀਡੀਓ ਵੇਖ ਕੇ।
ਆਹ ਵੀਡੀਓ ਤੁਹਾਡੀ ਉਵੇਂ ਵੈਸੇ ਹੀ ਵੇਖ- ਵੇਖੀ ਦੀਆਂ ਮੈਂ।
ਹਾਂਜੀ, ਪੁਰਾਣਾ ਮਾਲ ਨਾ ਇਹਨਾਂ ਕੋਲ ਥੋੜੀਆਂ ਮਈਆਂ ਹੌਲੀਆਂ ਸੀ, ਵੀਰ ਹੁਣੀ ਉਹ ਸਾਰੀਆਂ ਕੱਢ ਕੇ ਹੁਣ ਨਵੀਆਂ ਲੱਗੇ ਪਾਉਣ।
ਠੀਕ ਠੀਕ ਆ। ਠੀਕ ਠੀਕ ਹੈ।
ਹਾਂਜੀ ਹਾਂਜੀ, ਤੇ ਦੇ ਗਏ ਬਿਆਨਾ ਬਾਪੂ ਜੀ ਨਹੀਂ ਤੁਹਾਨੂੰ ਫੋਨ ਡੇ ਕਰਨ, ਕਹਿੰਦੇ ਵੀ ਲੈਣ ਆਉਣ ਲੱਗੇ।
ਠੀਕ ਹੈ। ਠੀਕ ਠੀਕ ਹੈ।
ਮੈਂ ਕੋਈ ਨਹੀਂ ਆ ਗਏ।
ਚਲੋ ਉਮੀਦ ਹੈ ਕਿ ਚੰਗੀ ਝੋਟੀ ਨਿਕਲੇ ਤੇ ਗਾਂਹ ਵੀ ਖੜੋ।
ਆ ਨਹੀਂ ਨਹੀਂ, ਝੋਟੀ ਬਹੁਤ ਵਧੀਆ, ਚਲੋ ਮਹਾਰਾਜ ਕਿਰਪਾ ਕਰੇ।
ਅਜੇ ਗੱਭਣ ਹੈ ਜਿਹੜੀ ਆਹ ਵਾਲੀ ਝੋਟੀ ਜਿਹੜੀ ਲੈ ਲਈ ਵੀ ਹੁਣ ਪਰਸੋਂ ਪਾਈ ਸੀ ਇਹ ਵੀਡੀਓ 'ਚ।
ਹਾਂਜੀ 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 ਹਾਂਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਖੜਨ ਲੱਗੇ ਆ ਜਿਹੜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ।
ਇਹਨੇ ਮੇਰੇ ਮੇਰੇ ਖਿਆਲ ਨਾਲ ਹਫ਼ਤੇ ਤੋਂ ਵੱਧ ਲੈ ਜਾਣਾ ਅੱਜ ਤਾਂ।
ਇਹਨੇ ਲੈ ਜਾਣਾ ਜੀ, ਉਹ ਹਫਤਾ ਪਾਪਾ ਜੀ ਖੜਦੀ ਸੀ ਤੇ ਉਹ ਉਤਰਾ ਉੱਪਰ ਥਾਣ ਕੇ ਸੂਬੀ ਜੇ।
ਤੇ ਹੁਣ ਆ ਵੀ ਜਿਹੜੀ
ਕੁੜੇ ਦੇ ਕੁੜੇ ਦੇ।
ਨਹੀਂ, ਇਹਨੇ ਲੈ ਜਾਣਾ।
ਗੱਭਣ ਹੀ ਆ ਜਿਹੜੀ ਅਜੇ, ਇਹਦੇ ਬਾਰੇ ਵੀ ਹੁਣ ਤੁਹਾਨੂੰ ਦੱਸਦੇ ਆ।
ਹਾਂਜੀ, ਬਹਿ ਜਾਓ ਵੀਰ ਜੀ।
ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹ ਵੀ ਵੀਰ ਜੀ ਹੁਣੇ ਝੋਟੀ ਆਈ ਜੇ ਮੀਣੀ, ਇਹਦਾ ਵੀ ਦੂਜਾ ਸੂਆ ਹੀ ਜੇ।
ਠੀਕ ਆ। ਠੀਕ ਆ, ਥੱਲਿਓਂ ਚੰਗੀ ਤਿਆਰ ਹੁੰਦੀ ਹੈ ਨਾ।
ਹਾਂਜੀ, ਥੱਲੇ ਬੜੀ ਤਿਆਰ ਹੁੰਦੀ, ਇਹਦਾ ਵੀ ਹਫਤਾ ਰਹਿੰਦਾ ਜੇ ਸੂਣ ਚ, ਹਜੇ ਬੂੰਦ ਹੀ ਆਉਂਦੀ ਜੇ।
ਠੀਕ ਆ, ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ ਵੀ ਵੀਰ ਜੀ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਚ ਆਇਆ ਝੋਟੀ ਨੇ ਦੁੱਧ।
ਅੱਛਾ,
ਹਾਂਜੀ, ਆਪਣੇ ਰਿਸ਼ਤੇਦਾਰਾਂ ਕੋਲ ਆਈ ਹੈ ਝੋਟੀ।
ਠੀਕ ਆ।
ਹਾਂ, ਸਵੇਰੇ ਲੈ ਕੇ ਆਏ ਆ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ, ਤੋਰ ਦੇਣੇ ਭਾਈ।
ਅੱਜ ਲੈ ਆਓ ਜੀ। ਥਣ ਵੀ ਇਹਦੇ ਤੁਹਾਨੂੰ ਲੱਗ ਤੇ ਦਿਖਾ ਦਈਏ। ਤੇ ਇੱਕ ਵੀਰ ਜੀ ਛਾਂਗ ਜੀ ਲੱਗੀ ਜੇ ਨਾਲ।
ਇਹ ਸ਼ਾਂਗ ਨੇ ਵੀ ਇੱਥੇ ਚੱਲਦੀ।
ਅੱਛਾ, ਠੀਕ ਆ।
ਹਾਂਜੀ, ਉਦਾਂ ਹੀ ਜੀ। ਹਾਂਜੀ, ਚੱਲਦੀ ਨਹੀਂ ਜੀ, ਮੈਂ ਵੇਖੀ ਪਾਸ ਕਰਕੇ, ਉਹ ਵੀ ਕਹਿੰਦੇ ਧਾਰ ਨਹੀਂ ਹੁੰਦੀ ਕੋਈ ਵੀਰ ਨਹੀਂ।
ਠੀਕ ਹੈ। ਠੀਕ ਆ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਤੇ ਹਰਪ੍ਰੀਤ ਭਾਈ ਇਹਦਾ ਨੱਬੇ ਜੀ।
ਅੱਛਾ,
ਹਾਂਜੀ, ਤੇ ਪਚਾਸੀ ਦੇ ਦਈਏ ਜੀ।
ਪਚਾਸੀ ਹਜ਼ਾਰ ਦੀ ਵਿੱਚੋਂ ਕਰਦੀ ਕੁਛ ਮਾਨਤਨ।
ਹਾਂਜੀ, ਚਲੋ ਕੱਟੀ ਬੜੀ ਚੰਗੀ ਜੀ ਤਾਂ, ਇਹਦਾ ਬਲੇ ਤਨਖਾਹ ਹੁੰਦੀ ਇਦਾਂ ਦੀ ਜੀ।
ਚਲੋ ਸੋਹਣੀ ਆ ਝੋਟੀ। ਹਾਂਜੀ ਹਾਂਜੀ, ਜੇ ਅੱਜ ਕਰੀਏ ਫਿਰ ਦੋ ਹਜ਼ਾਰ ਛੱਡ ਦਈਏ ਪਚਾਸੀ 'ਚ ਫਿਰ।
ਕਰ ਦੋ ਤੁਸੀਂ ਆਪ ਹੀ ਜੇ ਜੇ ਪਾ ਦੇਣੇ ਮੁੱਲ ਤਈਆਂ ਤੁਹਾਨੂੰ ਦੱਸਣੀ ਤੇ ਨਹੀਂ ਛੱਡ ਦਈਏ ਫਿਰ ਤੇ ਮੈਂ ਕਹਿੰਦਾ।
ਅੱਛਾ, ਬਿਆਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਿਆਸੀ ਦੇ।
ਠੀਕ ਹੈ, ਚਲ ਬਾਕੀ ਕੋਈ ਫੋਨ ਲਾਵੇ।
ਹਾਂਜੀ, ਬਾਕੀ ਮੌਕੇ ਤੇ ਛੋਟ ਛਾੜ ਕਰ ਦਾਂਗੇ, ਝੋਟੀ ਚੰਗੀ ਬੜੀ ਜੀ ਉਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ। ਇਹ ਵੀ ਗੱਭਣ ਜੇ ਕਿ ਸੂਈ ਜੇ?
ਨਹੀਂ ਵੀਰ ਜੀ, ਇਹ ਸਵੇਰੇ ਇਹ ਮੰਨ ਲਓ ਸਾਢੇ ਸੱਤ ਪੌਣੇ ਅੱਠ ਵਜੇ ਚੋ ਕੇ ਲਿਆਂਦੀ ਹੈ ਮੈਂ।
ਅੱਛਾ,
ਇਹਦਾ ਲਈ ਦੁੱਧ ਪੰਦਰਾਂ ਕਿਲੋ ਠੰਡਾ ਕਰਕੇ ਆਊਗਾ।
ਤਿਆਰ ਬਿਲਕੁਲ,
ਮੈਂ ਕਹਿੰਦਾ ਭਾਵੇਂ ਵੀਰ ਕੋਈ ਲੀਟਰ ਮਾਰ ਲੇ ਤੇ ਭਾਵੇਂ ਤਿੰਨ ਟਾਈਮ ਚੋਲੇ ਕੋਈ।
ਦੋ ਟਾਈਮ ਚੋਂ ਆ ਕੇ ਖੜੇ ਗਏ। ਬਾਕੀ ਇਹ ਕਿ ਸੋਇਆ ਸਵਾਇਆ ਪਸ਼ੂ ਜਿਹੜਾ ਵਾ।
ਸੂਇਆ ਸਵਾਇਆ ਡੰਗਰਿਆ, ਝੂਠ ਵਾਲੀ ਕੋਈ ਗੱਲ ਹੀ ਨਹੀਂ ਨਿਕਲਣੀ। ਜਦੋਂ ਮੰਨ ਲਓ ਚੋਇਆ ਹੀ ਜਾਣਾ ਹਨਾ, ਦੁੱਧ ਲੀਟਰ ਵਾਲਾ ਪੰਦਰਾਂ ਕਿਲੋ ਬੱਚੇ ਦਾ ਪਾ ਕੇ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਵੀਡੀਓ ਤੇ ਕੋਈ ਵੀ ਪਸ਼ੂ ਸੋਇਆ ਵਾ ਖੜਨਾ ਕਿਸੇ ਵੀਰ ਨੇ, ਉਹ ਚੋ ਕੇ ਖੜੇ।
ਤੇ ਜੇ ਕੋਈ ਬਸ ਫੇਰ ਸਾਡੀ ਗਰੰਟੀ ਦੇ ਖੜੂ, ਫੇਰ ਉਹਨੂੰ ਚੌਦਾਂ ਕਿਲੋ ਆ, ਫੇਰ ਲੀਟਰ ਘੱਟ ਆ।
ਠੀਕ ਹੈ ਜੀ। ਸੋਇਆ ਪਸ਼ੂ ਆਪਣਾ ਚੰਗੀ ਤਰ੍ਹਾਂ ਤਸੱਲੀ ਕਰਕੇ ਖੜਿਆ ਕਰੋ, ਤਾਂ ਕਿ ਨਾ ਕੋਈ ਲਾਮਾ ਕੋਈ ਤੁਹਾਨੂੰ ਰਵੇ, ਨਾ ਕੋਈ ਸਾਨੂੰ ਰਵੇ।
ਇਸ ਲਈ ਵੀ ਭਾਈ ਸਾਢੇ ਕੁ ਸੱਤ ਪੌਣੇ ਅੱਠ ਵਜੇ ਚੋ ਕੇ ਫਿਰ ਲਿਆ।
ਇਹ ਅੱਜ ਹੀ ਕਹਿੰਦੇ ਚਵਾਈ ਕਰਕੇ ਪਾਸ ਕਰਕੇ ਮੱਝ ਲਿਆਂਦੀ ਹੈ।
ਕਰਮਾਂ ਨੂੰ ਬਣਦੀ ਬੜੀ ਹੁੰਦੀ ਤਾਂ ਬਲੈਸ ਗਾਂ ਹੀ ਕਰਮਾਂ ਦੀ।
ਦੁੱਧ ਜਿਹੜਾ ਚੌਦਾਂ ਪੰਦਰਾਂ ਲੀਟਰ ਮੌਕੇ ਤੇ ਜਿਹੜਾ ਕਹਿੰਦੇ ਕਿ ਤਿਆਰ ਆ।
ਤੇ ਇਹਦਾ ਕਿੰਨਾ ਵੀਰ ਜੀ ਮੁੱਲ ਰੱਖ ਦਈਏ ਫਿਰ ਆਪਾਂ?
ਵੇਖ ਲਓ ਵੀਰ ਜੀ, ਇਹਦਾ ਮੁੱਲ ਤਾਂ ਭਾਵੇਂ ਇੱਕ ਪੰਜ ਕਰ ਲਈਏ, ਲੱਖ ਦੀ ਦੇ ਦਈਏ।
ਹਾਂਜੀ। ਦੋ ਕੁ ਛੱਡ ਦਈਏ ਲੱਖ ਚ,
ਵੇਖ ਲਓ, ਦੋ ਹੀ ਛੱਡ ਦਿਓ, ਕੋਈ ਨਹੀਂ, ਅਠਾਨਵੇਂ ਦੀ ਦੇ ਦਾਂਗੇ ਝੋਟੀ।
ਅਠਾਨਵੇਂ ਹਜ਼ਾਰ ਦੀ ਦੇ ਦਈਏ। ਠੀਕ ਹੈ ਜੀ।
ਬਾਕੀ ਝੋਟੀ ਜਿਹੜਾ ਵੀਰ ਲੈ ਜੂ ਨਾ, ਹਜੇ ਐਡੀ ਵੀਰ ਹੋਣਾ ਕੋ ਸਾਂਭ ਨਹੀਂ ਹੋਈ ਇਹਦੀ, ਦੁੱਧ ਬਹੁਤਾ ਨਹੀਂ ਆ ਤੇ ਸੋਲਾਂ ਸਤਾਰਾਂ ਕਿਲੋ ਝੋਟੀ ਦੇ।
ਠੀਕ ਹੈ। ਥਣਾ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਜੀ।
ਹਾਂਜੀ,
ਤੇ ਉਤਰਾ ਦੁੱਧ ਹੁਣ ਘਰੋਂ ਜਿਹੜਾ ਚੌਦਾਂ ਪੰਦਰਾਂ ਲੀਟਰ ਚਵਾ ਕੇ ਦੋਗੇ।
ਬਾਕੀ ਜੇ ਕੋਈ ਚੋ ਕੇ ਖੜੇ ਤੇ ਪੰਦਰਾਂ ਦੀ ਸਾਡੀ ਗਾਰੰਟੀ ਤੇ ਜਾਵੇ ਤੇ ਚੌਦਾਂ ਕਿਲੋ।
ਠੀਕ ਹੈ ਜੀ।
ਹਾਂਜੀ, ਬੱਚਾ ਕੱਟਾ ਜੀ ਭਾਜੀ ਦੇ ਮਗਰ।
ਬੱਚਾ ਕੀ ਇਹਦਾ ਮਗਰ? ਕਿਹੜਾ ਆਹ ਕੱਟਾ ਜੀ?
ਹਾਂਜੀ, ਕੱਟਾ ਵੇਖੋ ਟੀਕੇ ਦਾ ਜੀ, ਬੜਾ ਸੋਹਣਾ।
ਠੀਕ ਹੈ, ਆਹ ਕੱਟਾ ਇਹਦਾ।
ਹਾਂਜੀ,
ਤੇ ਉਹ ਬੱਚਾ ਜਿਹੜੀ ਹੁਣ ਵਿਖਾਉਣ ਲੱਗੇ ਨਾ, ਉਹ ਬੱਚਾ ਜਿਹੜਾ ਇਹਦਾ ਜੀ।
ਉਹ ਐਸੇ ਝੋਟੀ ਦਾ। ਹਾਂਜੀ ਹਰਪ੍ਰੀਤ ਭਾਈ, ਆ ਪਰਸੋਂ ਆਪਾਂ ਵੀਡੀਓ 'ਚ ਪਾਈ ਸੀ ਝੋਟੀ ਇਹਦੀ ਨਾ, ਵੀਰ ਹੀ ਜੀਰੇ ਦੇ, ਉਹਨਾਂ ਨੇ ਨਾ ਸਾਈ ਪਾਈ ਸੀ ਦੋ ਹਜ਼ਾਰ ਰੁਪਈਆ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਇਹਦਾ ਸੌਦਾ ਹੋਇਆ ਸੀ ਚੁਰਾਸੀ ਹਜ਼ਾਰ ਦਾ, ਠੀਕ ਹੈ ਨਾ?
ਹਾਂਜੀ।
ਤੇ ਉਹਨਾਂ ਦੇ ਨਾ ਕੋਈ ਡੈਥ ਹੋ ਗਈ ਵਿਚਾਰਿਆਂ ਦੇ ਕੱਲ, ਉਹਨਾਂ ਆਉਣਾ ਸੀ ਲੈਣ।
ਠੀਕ ਹੈ। ਹਾਂਜੀ।
ਫਿਰ ਉਹਨਾਂ ਨੇ ਮੈਨੂੰ ਫੋਨ ਕਰਤਾ ਵੀ ਆਹ ਸਾਡੀ ਮਜਬੂਰੀ ਪੈ ਗਈ ਆ, ਠੀਕ ਆ, ਤੇ ਆਪਾਂ ਜੇ ਕੋਈ ਵੀਰ ਮੰਨ ਲਾ ਲੈਣੀ ਹੋਵੇ, ਉਹ ਦੋ ਹਜ਼ਾਰ ਰੁਪਈਆ ਵਿੱਚ ਪੈ ਜਾਊਗਾ ਤੇ ਆਪਾਂ ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ, ਠੀਕ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਦਸਾਂ ਤੋਂ ਪਲੱਸ ਹੀ ਹੈ।
ਤੋਰੋ ਹੈ ਕਰੀ ਨਾ, ਬਾਕੀ ਅਜੇ ਤਾਂ ਵਾਧੂ ਕਿ ਦੁੱਧ ਹੋਰ ਹਨਾ।
ਤੋੜ ਦਿੰਦੇ ਨਹੀਂ ਅਜੇ ਵਧਣਾ ਇਹ। ਇਹ ਹਰਪ੍ਰੀਤ ਭਾਜੀ ਸਵੇਰੇ ਮੰਨ ਲਓ ਇਹਦਾ ਕੋਈ ਹੈ ਨਹੀਂ ਵਿਚਾਰ, ਉਹਨਾਂ ਸਵੇਰੇ ਵਿਚਾਰਿਆਂ ਦਾ ਫੋਨ ਆਇਆ ਆਪਾਂ ਨੂੰ, ਤੇ ਫਿਰ ਚੋਈ ਵੀ ਵਾਹ ਲੈ ਗਿਆ ਮੈਂ, ਤੇ ਦਸਾਂ ਤੋਂ ਪਲੱਸ ਹੀ ਆ, ਠੰਡਾ ਕਰਕੇ ਦੁੱਧ ਦੇ ਥੱਲੇ ਗਿਆਰਾਂ ਹੋਊਗਾ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਭਾਵੇਂ ਕੋਈ ਮੰਨ ਲਓ ਵੀਰ ਧਾਰ ਨਾ ਮਾਰੇ, ਗਿਆਰਾਂ ਕਿਲੋ ਦੁੱਧ ਹੋਊਗਾ।
ਬਾਕੀ ਜੇ ਟਾਈਮ ਵੀ ਸਾਢੇ ਕੁ ਦਸ ਦੇ ਲਾਗੇ ਬੰਨੇ ਦਾ ਹੋਇਆ ਹੋਣਾ। ਬਾਕੀ ਪੂਰੀ ਭਾਰੀ ਝੋਟੀ ਹੈ ਇਹ ਵੀ, ਨਿੱਗਰ ਆ ਜਿਹੜੀ ਪੂਰੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਈ ਦੱਸਿਆ ਵੀ ਤਿਰਾਸੀ ਦੀ ਹੋਈ ਸੀ, ਚੁਰਾਸੀ ਦੀ, ਅੱਸੀ ਦੀ ਲਾਸਟ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ ਜੀ।
ਬਿਆਸੀ ਦੀ ਫਿਰ ਦੇ ਦੇਣੀ ਹੈ ਨਾ ਨਾ ਅੱਛਾ, ਅੱਸੀ ਦੀ ਦੇ ਦੋਗੇ।
ਆਹ ਤੂੜੀਆਂ ਤਾੜੀਆਂ ਤੁਹਾਨੂੰ ਸਾਡੇ ਬਣਾਉਣੇ ਆ ਤੇ ਚਲੋ ਮਾਲ ਫਿਰ ਨਵਾਂ ਪੁਰਾਣਾ ਕਰ ਲਾਂਗੇ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਬਸ ਵੀਰ ਜੀ ਇਹੋ ਹੀ ਜੇ, ਜਿਹੜੇ ਵੀਰ ਨੇ ਵੀ ਡੰਗਰ ਲੈਣਾ ਆਪਣੀ ਆਣ ਕੇ ਵੇਖ ਕੇ ਤਸੱਲੀ ਕਰਕੇ ਤੇ ਫਿਰ ਖੜੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਠੀਕ ਹੈ ਜੀ।
ਕਈ ਵੀਰ ਕਹਿ ਦਿੰਦੇ ਆ ਵੀਡੀਓ 'ਚ ਨਿੱਕਾ ਹੈ ਜਾਂ ਵੱਡਾ ਹੈ, ਹਨਾ?
ਹਾਂਜੀ, ਆਪਣਾ ਇੱਥੇ ਆ ਕੇ ਵੇਖੋ, ਤਸੱਲੀ ਕਰਕੇ ਖੜੋ ਹਨਾ।
ਹਾਂਜੀ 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 ਮੰਗਾਈ ਦਾ ਹਰਪ੍ਰੀਤ ਭਾਜੀ ਆਹ ਝੋਟੀ ਮਿਨੀ ਜਿਹੜੀ ਆਪਾਂ ਵੀ ਵੀਡੀਓ ਤੇ ਹੀ ਆ, ਇਹ ਵੀ ਆਪਣੇ ਰਿਸ਼ਤੇਦਾਰ ਹੀ।
ਅੱਛਾ। ਠੀਕ ਆ।
ਹਾਂਜੀ, ਬਾਕੀ ਵੀਡੀਓ ਤੇ ਉੱਡਾ ਹੀ ਨਿਕਲਦਾ ਡੰਗਰ ਜਿੱਡੀ ਬਣਾਈ ਹੁੰਦੀ ਆ, ਓਡੀ ਨਿਕਲੀ ਜਿੱਡੀ ਉਹਨਾਂ ਬਣਾ ਕੇ ਭੇਜੀ।
ਹਾਂਜੀ ਹਾਂਜੀ। ਠੀਕ ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਹੀ ਖੜੇ।
ਯਾਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।